ਪਾਰਟੀ ਨਵਾਂ ਪ੍ਰਧਾਨ ਹੈ ਜਿਹੜਾ ਨਿਯੁਕਤ ਕਰੂਗੀ। ਮੈਂ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਬੜੀਆਂ ਉਮੀਦਾਂ ਦੇ ਨਾਲ ਮੈਨੂੰ ਖਰੜ ਦਾ ਐਮਐਲਏ ਬਣਾਇਆ, ਅੱਜ ਉਹਨਾਂ ਦੇ ਆਸ਼ੀਰਵਾਦ ਨਾਲ, ਸਹਿਯੋਗ ਦੇ ਨਾਲ ਅਸੀਂ ਨਵਾਂ ਪ੍ਰਧਾਨ ਜਿਹੜਾ ਖਰੜ ਦੇ ਵਿੱਚ, ਸਾਡੇ ਮੁੱਖ ਮੰਤਰੀ ਸਾਹਿਬ ਦਾ ਹਮੇਸ਼ਾ ਸਹਿਯੋਗ ਰਿਹਾ, ਭਗਵੰਤ ਮਾਨ ਜੀ ਦਾ, ਅਸੀਂ ਨਵਾਂ ਪ੍ਰਧਾਨ ਆ ਜਿਹੜਾ ਖਰੜ 'ਚ ਆਮ ਆਦਮੀ ਪਾਰਟੀ ਦਾ ਬਣਾਵਾਂਗੇ।
ਮੈਡਮ, ਕਿੰਨੇ ਕੁ ਦਿਨਾਂ ਦੇ ਵਿੱਚ ਤੁਸੀਂ ਨੋਟੀਫਿਕੇਸ਼ਨ ਜਾਰੀ ਹੋਏਗਾ?
ਕਿੰਨਾ ਡਿਫਰੈਂਸ ਹੈ ਵੋਟਿੰਗ?
ਕਿੰਨੇ ਕੁ ਦਿਨਾਂ 'ਚ ਨਵਾਂ ਨੋਟੀਫਿਕੇਸ਼ਨ?
ਵੇਰਵਾ ਕੀ ਰਿਹਾ VOTING ਦਾ ਜੀ? 27 ਚੋਂ ਕਿੰਨਿਆਂ ਨੇ?
ਵੇਰਵਾ ਜੀ ਅਸੀਂ 29 ਬੁਲਾਓ ਤੁਸੀਂ, ਕਿਉਂਕਿ ਐਮਐਲਏ ਸਾਹਿਬ ਚਰਨਜੀਤ ਚੰਨੀ ਜੀ ਚਮਕੌਰ ਸਾਹਿਬ ਤੋਂ, ਉਹਨਾਂ ਨੇ ਸਹਿਯੋਗ ਕੀਤਾ, ਇੱਥੇ ਪਹੁੰਚੇ ਨੇ, ਉਹ ਮੇਰੇ ਨਾਲ ਖੜੇ ਨੇ। ਤੇ ਅਸੀਂ 29 ਵਿੱਚੋਂ 20 ਬੰਦਿਆਂ ਨੇ ਜਿਹੜਾ ਆਪਣੀ ਬਹੁਮਤ ਹੈ ਜਿਹੜੀ ਅਸੀਂ ਪੇਸ਼ ਕੀਤੀ ਹੈ। 27 ਵਿੱਚੋਂ 18 ਐਮਸੀ ਸਾਹਿਬਾਨ ਉੱਥੇ ਜਿਨ੍ਹਾਂ ਨੇ ਆਪਣੇ ਹੱਥ ਚੁੱਕ ਕੇ ਕਲੀਅਰ ਕੱਟ ਬੜਾ ਸ਼ਾਂਤੀਪੂਰਵਕ, ਕਿਸੇ ਵੀ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਸੀ, ਉਹਨਾਂ ਨੇ ਬੜੀ ਸ਼ਾਂਤੀਪੂਰਵਕ, ਅੰਦਰ ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ, ਕੋਈ ਰੌਲਾ ਨਹੀਂ ਪਿਆ।
ਚੱਡਾ ਜੀ, ਪਿੱਛੇ ਕਰੋ।
ਤਿੰਨ ਬੰਦੇ ਸੀਗੇ, ਇੱਕ ਪਰ ਮੌਜੂਦਾ ਜਿਹੜੇ ਪਹਿਲਾਂ ਪ੍ਰਧਾਨ ਸੀ, ਹੁਣ ਤਾਂ ਨਹੀਂ ਰਹੇ, ਉਹਨਾਂ ਨਾਲ ਦੋ ਲੇਡੀ ਐਮਸੀ ਹੋਰ ਸੀਗੀਆਂ। ਉਹਨਾਂ ਨੇ ਬੜਾ ਸ਼ਾਂਤੀਪੂਰਵਕ ਸਾਰਾ ਪ੍ਰੋਸੈਸ ਆ ਬੈਠ ਕੇ ਸੁਣਿਆ, ਕਿਸੇ ਵੱਲੋਂ ਕੋਈ ਹੱਲਾ ਨਹੀਂ ਕੀਤਾ ਗਿਆ ਸੀਗਾ ਵੀ ਕਈ ਵਾਰ ਹੱਲਾ ਗੁੱਲਾ ਹੁੰਦਾ, ਰੌਲਾ ਪੈਂਦਾ। ਬੜਾ ਪੀਸਫੁਲੀ ਡੈਮੋਕ੍ਰੈਟਿਕ ਵੇ ਦੇ ਨਾਲ ਪੂਰੀ ਅੰਦਰ ਉਹਦੀ ਪਿਕਚਰਾਈਜੇਸ਼ਨ ਹੋਈ ਹੈ ਸਰਕਾਰੀ ਤੌਰ ਉੱਤੇ, ਬਕਾਇਦਾ ਉਹਦੀ ਫੁਟੇਜ ਜਿਹੜੀ ਵੀਡੀਓਗ੍ਰਾਫੀ ਅੰਦਰ ਪੂਰੇ ਦੇ ਪੂਰੇ ਪ੍ਰੋਸੈਸ ਦੀ, ਇੱਕ ਸਾਰੇ ਐਮਸੀਜ਼ ਦੇ ਬਾਂਹ ਖੜੇ ਕਰਨ ਤੋਂ ਉਹਨਾਂ ਦੇ ਸਾਈਨ ਤੱਕ ਕਰਨ ਤੇ ਪੀਸਫੁਲ ਡੈਮੋਕ੍ਰੈਟਿਕ। ਇਹ ਨਹੀਂ ਕਿ ਸਰਕਾਰ ਹੈ ਤੇ ਕੋਈ ਧੱਕਾ ਹੋਇਆ। ਜਿੰਨੇ ਐਮਸੀ ਸਾਹਿਬਾਨ ਨੇ ਸਾਰੇ 18 ਦੇ 18 ਪਿੱਛੇ ਖੜੇ ਨੇ। ਦੋ ਅਸੀਂ 20 ਜਣਿਆਂ ਨੇ ਪ੍ਰਧਾਨ ਨੂੰ ਉਤਾਰਨ ਦਾ ਤੇ ਨਵਾਂ ਪ੍ਰਧਾਨ ਨਿਯੁਕਤ ਕਰਨ ਦਾ ਜਿਹੜਾ ਮਤਾ ਉਹ ਪਾਸ ਕੀਤਾ ਹੈ।
ਅਗਲਾ ਪ੍ਰਧਾਨ ਕਦੋਂ, ਕਿੰਨੇ ਕਿੰਨੇ ਘੰਟੇ ਚ ਬਣ, ਕਿੰਨੇ ਦਿਨਾਂ ਚ ਬਣ ਜਾਏਗਾ ਜੀ ਇਹ?
ਬਸ ਜਲਦੀ ਤੁਹਾਡੇ ਅੱਗੇ ਇਹਨਾਂ ਤੋਂ ਹੀ, ਇਹਨਾਂ ਦੀ VOTING ਇਹਨਾਂ ਤੋਂ ਹੀ ਕਰਾਉਣੀ ਹੈ ਜੀ। ਇਹ ਜਿਹੜਾ ਪ੍ਰਧਾਨ ਚੁਣਿਆ ਜਾਏਗਾ, ਉਹ ਇਹਨਾਂ ਦੀ 18 ਬੰਦੇ ਜਿਨ੍ਹਾਂ ਨੇ ਅੱਜ ਵੋਟ ਕੀਤੀ ਹੈ, ਜਿਹਨੂੰ ਇਹ ਕਹਿਣਗੇ ਉਹਨੂੰ ਬਣਾਇਆ ਜਾਏਗਾ।
ਕਹਿੰਦੇ ਰਾਜਨੀਤੀ ਤੋਂ ਪ੍ਰੇਰਿਤ ਹੋਏਗਾ ਜਿਹੜਾ ਪ੍ਰਧਾਨ ਹੋਏਗਾ।
ਇਹਨਾਂ ਦੀ ਮਰਜ਼ੀ ਚੱਲੂਗੀ। ਐਮਸੀਜ਼ ਨੂੰ ਪਾਵਰ ਦਿੱਤੀ ਜਾਊਗੀ, ਐਮਸੀਜ਼ ਕੰਮ ਕਰਨਗੇ। ਐਮਸੀਜ਼ ਨੂੰ ਪਤਾ ਹੋਣਾ ਸਾਡੇ ਵਾਰਡ ਵਿੱਚ ਕੀ ਕੰਮ ਹੋ ਰਿਹਾ ਹੈ। ਲੋਕਲ ਪਾਵਰ ਦੇਣਾ ਸਵਰਾਜ ਦਾ ਮਾਡਲ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਮਾਡਲ ਸੀਗਾ ਕਿ ਆਮ ਜਿਹੜਾ ਨੀਚੇ ਤੱਕ ਪੋਲਿਟਿਕਸ ਨੂੰ ਪਾਵਰ ਦਿੱਤੀ ਜਾਵੇ, ਉਹਦੇ ਉੱਤੇ ਪਹਿਰਾ ਦੇਣਾ ਸਾਡਾ ਕੰਮ ਹੈ, ਸਾਡਾ ਫਰਜ਼ ਹੈ। ਤੇ ਹਰ ਇੱਕ ਐਮਸੀ ਨੂੰ ਜਿਹੜੀ ਉਹਨਾਂ ਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਕਿ ਇਹਨਾਂ ਨੇ ਆਪਣੇ ਆਪਣੇ ਵਾਰਡਸ ਦੇ ਵਿੱਚ ਕੰਮ ਕੀਤਾ ਹੈ। ਸੋ ਖਰੜ ਲਈ ਇੱਕ ਨਵੇਂ ਅਧਿਆਇ ਦੀ ਅੱਜ ਇਹਨਾਂ ਸਾਰੇ ਐਮਸੀਜ਼ ਨੇ ਸ਼ੁਰੂਆਤ ਕੀਤੀ।